ਅਮ ਮੇਰਾ ਮਾਨ ਸਾਹਿਬ ਤੁਹਾਨੂੰ ਵੀ ਕੁਐਸਚਨ ਹੈ, ਸੌਰੀ, ਇੱਕ ਤਾਂ ਪਹਿਲੇ ਮੇਰੀ ਗਲਤੀ ਹੋ ਗਈ। ਤੇ ਮਾਨ ਸਾਹਿਬ, ਮੇਰਾ ਹੀ ਕੁਐਸਚਨ, ਜਿਵੇਂ ਕਿ ਤੁਸੀਂ ਦੇਖੀ ਜਾਏ ਤੁਹਾਡੀ ਫੈਨ ਫੋਲੋਇੰਗ ਬਹੁਤ ਵੱਡੀ ਹੈ, ਪਰ ਇੱਕ ਚੀਜ਼, ਤੁਸੀਂ ਸੋਸ਼ਲ ਮੀਡੀਆ ਤੇ ਕਿੰਨਾ ਕੁ ਐਕਟਿਵ ਰਹਿੰਦੇ ਹੋ? ਕਿਉਂਕਿ ਅੱਜ ਕੱਲ੍ਹ ਜੇ ਫੈਨ ਫੋਲੋਇੰਗ ਬਣਾਉਣੀ ਤੇ ਸੋਸ਼ਲ ਮੀਡੀਆ ਤੇ ਆਉਣਾ ਪੈਂਦਾ, ਪਰ ਆਖਿਰਕਾਰ ਤੁਹਾਨੂੰ ਦੇਖਿਆ ਤੁਸੀਂ ਬਹੁਤ ਘੱਟ ਹੁੰਦੇ ਹੋ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ। ਇਸ ਦੇ ਬਾਰੇ
ਨਹੀਂ, ਮੈਂ ਹੁੰਦਾ ਕਦ ਸੀ?
ਨਹੀਂ, ਜੇ ਦੇਖਿਆ ਜਾਏ ਤੁਸੀਂ ਬਹੁਤ ਘੱਟ ਹੋ।
ਆਪਾਂ ਇਕੱਠੇ ਪੌਪਕੌਰਨ ਖਾਵਾਂਗੇ। ਦੇਖੋ ਪੁੱਤਰਾ, ਪਤਾ ਕੀ ਹੁੰਦਾ ਹੈ, ਜੇ ਜੇ- ਜਦੋਂ ਅਸੀਂ ਅ, ਤੁਹਾਡੀ ਏਜ ਸੀ, ਅਸ- ਉਹ ਮੈਨੂਅਲ ਯੁੱਗ ਸੀ, ਡਿਜੀਟਲ ਯੁੱਗ ਬਾਅਦ 'ਚ ਸ਼ੁਰੂ ਹੋਇਆ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਦੋਂ ਸ਼ੁਰੂ ਹੋਇਆ ਅਸੀਂ ਸਭ ਤੋਂ ਪਹਿਲਾਂ ਇਹ ਚੈਨਲ ਵਾਲਾ ਸਿਸਟਮ ਬਣਾਇਆ। ਚਲੋ ਖੈਰ, ਇਹ ਤਾਂ ਕਾਰਪੋਰੇਟ ਆ ਸਾਡਾ ਦੋਸਤ, ਪਰ ਮੇਰੀ ਖੜਕ ਜਾਂਦੀ ਸੀ ਵਿਚਾਰਾਂ ਦੇ ਆਧਾਰ ਤੇ। ਮੇਰੀ ਹਰ ਬੰਦੇ ਨੇ ਇਸ ਕਰਕੇ ਖੜਕਦੀ ਕਿ ਮੈਂ ਨਿਭ ਕੇ ਕੰਮ ਨਹੀਂ ਕਦੇ ਕਰਿਆ। ਇਸੇ ਜ਼ਿੱਦ 'ਚ ਫਿਰ ਮੈਂ ਸਮਾਜਿਕ ਮੀਡੀਆ ਸ਼ੁਰੂ ਕਰਿਆ ਸੀ, ਤੋ ਇਸੇ ਜ਼ਿੱਦ 'ਚ ਕੰਪਨੀ ਸ਼ੁਰੂ ਕਰੀ ਸੀ ਕਿ ਨਹੀਂ, ਇਦਾਂ ਵਿਤਕਰਾ ਜਾਂ ਧੱਕੇ ਨਾਲ ਨਹੀਂ। ਸੋ ਉਹ ਕੰਮ ਜ਼ਰੂਰ ਸ਼ੁਰੂ ਉਹਦੇ ਤੇ ਕਰਿਆ, ਪਰ ਇਹ ਕਲਾ ਦੇਖੋ ਕੀ ਹੁੰਦਾ, ਸਮਾਜਿਕ ਮੀਡੀਆ ਦੀ ਦੁਰਵਰਤੋਂ ਹੁੰਦੀ ਹੈ। ਉਹ ਕਿਉਂ ਹੁੰਦੀ ਹੈ ਕਿ ਮੈਂ ਅੱਜ ਆਪਾਂ ਕਿਸੇ ਕੰਮ ਲਈ ਇਕੱਠੇ ਹੋਏ ਹਾਂ ਕਿ ਇੱਕ ਫਿਲਮ ਬਣੀ ਹੈ, ਪ੍ਰੋਡਿਊਸਰ ਨੇ ਬਹੁਤ ਮਨੀ ਉਹਦੇ ਤੇ ਲਾਈ ਹੈ ਔਰ ਬੜੀ ਜਜ਼ਬਾਤੀ ਫਿਲਮ ਬਣਾਈ ਹੈ, ਇਹ ਤੁਹਾਡੇ ਤੱਕ ਆਉਣਾ ਜ਼ਰੂਰੀ ਹੈ। ਪਰ ਸਵਖਤੇ ਉੱਠ ਕੇ ਹੀ ਮਤਲਬ ਅੱਖਾਂ ਬਿਨਾਂ ਧੋਤੇ ਲਾਈਵ ਲਾ ਕੇ, ਅੱਛਾ ਫਿਰ ਜਦ ਤੱਕ ਥੱਲੇ ਕੋਈ ਕਮੈਂਟ ਨਹੀਂ ਆਉਂਦਾ, ਫਿਰ ਉਹਨਾਂ ਦੇ ਕਲਾਕਾਰਾਂ ਦੇ ਜਾਂ ਐਕਟਰਾਂ ਦੇ ਚਿਹਰੇ ਦੀ ਘਬਰਾਹਟ ਦੇਖਿਓ ਵੀ ਕੋਈ ਆਇਆ ਹੈ ਨਹੀਂ ਯਾਰ, ਇਹ ਵੀ ਬੇਇੱਜ਼ਤੀ ਹੈ, ਆਜੋ ਆਜੋ ਛੇਤੀ, ਤਾੜੀਆਂ ਮਾਰਦੇ ਆ, ਪਤਾ ਨਹੀਂ ਕੀ ਕੀ ਕਰਦੇ ਆ। ਇਹ ਬੰਦੇ ਵਾਲਾ ਕੰਮ ਥੋੜ੍ਹੀ ਹੈ ਯਾਰ। ਇਹ ਬੰਦਾ ਕੰਮ ਕਰਦਾ ਸੋਹਣਾ ਲੱਗਦਾ ਔਰ ਚੋਚਲੇ ਕਰਦੀ ਔਰਤ ਸੋਹਣੀ ਲੱਗਦੀ ਹੈ, ਕੁੜੀਆਂ ਜੱਚਦੀਆਂ ਗਹਿਣੇ ਪਾਏ, ਬੰਦਾ ਥੋੜ੍ਹੀ ਇੰਨਾ ਕੁਛ ਪਾ ਸਕਦਾ। ਸੋ ਇਸ ਕਰਕੇ ਸਮਾਜਿਕ ਮੀਡੀਆ ਕੰਮ ਲਈ ਵਰਤੀਏ। ਉਹ ਇੱਕ ਘੜੰਮ ਚੌਧਰੀ ਆ ਕੇ ਮਤਲਬ ਅਜੀਬ ਅਜੀਬ ਕਿਰਦਾਰ ਪੇਸ਼ ਹੋ ਜਾਂਦਾ, ਇਹ ਚੰਗਾ ਨਹੀਂ ਲੱਗਦਾ। ਕਿਸੇ ਦੁਨੀਆ ਦੇ ਹਿੱਸੇ 'ਚ ਪ- ਇਸ ਤਰ੍ਹਾਂ ਦੀ ਦੁਰਵਰਤੋਂ ਤੁਸੀਂ ਹੁੰਦੀ ਦੇਖੀ ਹੈ? ਪੜ੍ਹੇ ਲਿਖੇ ਹੋ ਸਾਰੇ? ਨਹੀਂ। ਕੀ ਸਾਰੀ ਜ਼ਰੂਰਤ ਫੇਸਬੁੱਕ ਤੇ ਦਿਖਾਈ ਜਾਣੀ ਹੈ? ਜਦੋਂ ਲੋੜ ਪੈਂਦੀ ਹੈ ਫਿਰ ਕੋਈ ਆਉਂਦਾ ਨਹੀਂ, ਹੈ ਨਾ? ਸੋ ਨਹੀਂ, ਇਹ ਚੰਗਾ ਨਹੀਂ ਲੱਗਦਾ। ਆ ਜਿਹੜੇ ਸੀਨੀਅਰ ਜਿੱਦਾਂ ਤੁਸੀਂ ਹੈ, ਜਿਹੜੀ ਤੁਹਾਡੀ ਅਗਲੀ ਜਨਰੇਸ਼ਨ ਹੈ, ਸਾਡਾ ਇਹ ਇਹ ਫਰਜ਼ ਬਣਦਾ, ਇਹ ਸਬਕ ਬਣਦਾ। ਔਰ ਵੈਸੇ ਵੀ ਦਿਮਾਗ 'ਚ ਰੱਖੋ, ਲੋੜ ਤੋਂ ਜ਼ਿਆਦਾ ਤੁਸੀਂ ਦੇਖੋਗੇ ਤਾਂ ਅ, ਦੁਨੀਆ ਤੁਹਾਨੂੰ ਪ੍ਰਵਾਨ ਨਹੀਂ ਕਰਦੀ, ਚੰਗਾ ਨਹੀਂ ਸਮਝਦੀ, ਫਿਰ ਗਾਲ ਹੀ ਕੱਢਦੇ ਆ। ਸੋ ਇਹ ਇਹ ਕੰਮ ਲਈ ਵਰਤੀਏ ਆਪਾਂ। ਔਰ ਵੈਸੇ ਵੀ ਮੈਂ ਬੇਨਤੀ ਕਰਦਾ ਸਿਸਟਮ ਨੂੰ ਜਾਂ ਸਰਕਾਰ ਨੂੰ, ਜੇ ਤੁਹਾਡੀ ਅਪਰੋਚ ਹੈ ਸਿਸ- ਸਰਕਾਰ 'ਚ, ਤਾਂ ਜਿੰਨੇ ਜਿਹੜੇ ਅ, ਸਮਾਜਿਕ ਮੀਡੀਆ ਇਹਦੇ ਤੇ ਜਿਹੜੇ ਲਾਈਵ ਹੁੰਦੇ ਆ, ਉਹਦੇ ਪ੍ਰੋਪਰ ਪੈਸੇ ਰੱਖੇ ਜਾਣ। ਦਸ ਹਜ਼ਾਰ ਰੁਪਈਆ ਲੱਗੇ ਜਿਹਨੇ ਲਾਈਵ ਹੋਣਾ, ਬਟਨ ਦੱਬਣ ਲੱਗੇ ਦੁੱਖ ਤਾਂ ਲੱਗੇ, ਢਾਈ ਸੌ ਰੁਪਏ ਚੀਕਾਂ ਮਾਰੀ ਜਾਂਦੇ ਸਾਰਾ ਦਿਨ, ਸੱਚ ਨੂੰ ਝੂਠ, ਝੂਠ ਨੂੰ ਸੱਚ, ਰਾਤ ਨੂੰ ਗਲਤ ਕੰਮ ਕਰਨ, ਸਵੇਰੇ ਚਿੱਟੇ ਕੱਪੜੇ ਪਾ ਕੇ ਸਵੇਰੇ ਤੜਕੇ ਹੀ ਫਿਰ ਮਤਲਬ ਸਿੰਪਥੀ ਇਕੱਠੀ ਕਰ ਦੇਣੀ, ਫਿਰ ਰੌਲਾ ਪਾਉਣਾ, ਝੂਠਾ ਸੱਚਾ ਹੋ ਜਾਂਦਾ, ਸੱਚਾ ਝੂਠਾ ਹੋ ਜਾਂਦਾ। ਆਪਾਂ ਚੰਗੇ ਕੰਮ ਕਰੀਏ, ਜੋੜੀਏ ਸਿਰਾਂ ਨਾਲ ਸਿਰ। ਬਹੁਤ ਚੀਜ਼ਾਂ ਹੈ, ਐਨਵਾਇਰਮੈਂਟ ਤੇ ਕੰਮ ਕਰਨਾ ਹੈ, ਪਾਣੀ ਜਾ ਰਿਹਾ ਹੈ, ਸੋਚੋ ਤੁਸੀਂ ਜੇ ਪਾਣੀ ਨਾ ਰਿਹਾ ਸਾਰਾ ਦਿਨ ਸਿੱਖਿਆਵਾਂ ਦੀਆਂ ਗੱਲਾਂ ਕਰਦੇ ਹਾਂ ਆਪਾਂ। ਗੁਰੂ ਸਾਹਿਬ ਦਾ ਤਾਂ ਇੱਕੋ ਮੈਸੇਜ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਤਿੰਨੇ ਚੀਜ਼ਾਂ ਤਾਂ ਬਚਾਉਣੀਆਂ, ਇਹਦੇ ਲਈ ਤਾਂ ਲੁਕਾਈ ਚੱਲ ਰਹੀ ਹੈ, ਉਹ ਅਸੀਂ ਬਚਾ ਨਹੀਂ ਰਹੇ। ਤਾਂ ਕੋਸ਼ਿਸ਼ ਕਰੀਏ ਵਕਤ ਨਾ ਬਰਬਾਦ ਕਰੀਏ ਸਮਾਜਿਕ ਮੀਡੀਆ ਤੇ। ਜਿੰਨੀ ਝੱਗ ਉੱਥੇ ਛੱਡਦੇ ਹਾਂ, ਉਹਦੇ ਨਾਲੋਂ ਚੰਗਾ ਦਸ ਦਰਖਤ ਲਾ ਦਈਏ ਜਾ ਕੇ, ਕੋਈ ਛਾਵੇਂ ਬੈਠ ਕੇ ਕੋਈ ਤੁਹਾਡੇ ਲਈ ਦੁਆ ਕਰੂਗਾ ਨਾ।